ਬਾਦਸ਼ਾਹ ਲੱਕੜਾਂ ਕੱਟਣ ਵਾਲੇ ਨੂੰ ਚੰਦਨ ਦਾ ਬਾਗ ਭੇਟਾ ਦੇ ਦਿੰਦਾ ਹੈ। ਚੰਦਨ ਦਾ ਬਾਗ ਭੇਟਾ ਦੇ ਦਿੰਦਾ ਹੈ ਅਤੇ ਹੁਣ ਜਿਹੜਾ ਲੱਕੜਾਂ ਕੱਟਣ ਵਾਲਾ ਹੈ, ਉਹ ਲੱਕੜਾਂ ਨੂੰ ਕੱਟਦਾ ਹੈ, ਉਹਨਾਂ ਦੇ ਕੋਲੇ ਬਣਾ ਬਣਾ ਕੇ ਵੇਚ ਦਿੰਦਾ ਹੈ। ਬਾਦਸ਼ਾਹ ਨੇ ਚੰਦਨ ਦਾ ਬਾਗ ਭੇਟਾ ਦੇ ਦਿੱਤਾ। ਹੁਣ ਲੱਕੜਾਂ ਕੱਟਣ ਵਾਲਾ ਸੋਚਦਾ, ਮਨਾ, ਅੱਗੇ ਤੇ ਜੰਗਲ ਦੇ ਵਿੱਚ ਲੱਕੜਾਂ ਲੱਭਣ ਦੇ ਲਈ ਜਾਣਾ ਪੈਂਦਾ ਸੀ, ਹੁਣ ਮੈਨੂੰ ਬਾਦਸ਼ਾਹ ਨੇ ਇੱਕ ਬਾਗ ਭੇਟਾ ਦੇ ਦਿੱਤਾ, ਹੁਣ ਮੈਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਆਖੋ ਸਤਨਾਮ ਮੈਂ ਇਹਨਾਂ ਨੂੰ ਕੋਲੇ ਬਣਾ ਬਣਾ ਕੇ ਬਾਜ਼ਾਰ ਦੇ ਵਿੱਚ ਵੇਚਾਂਗਾ, ਬੜੀ ਮਾਇਆ ਕਮਾਵਾਂਗਾ।
ਸ੍ਰੀ ਵਾਹਿਗੁਰੂ।
ਹੁਣ ਜਿਹੜਾ ਚੰਦਨ ਦਾ ਬਾਗ ਬਾਦਸ਼ਾਹ ਨੇ ਦਿੱਤਾ ਸੀ, ਲੱਕੜਾਂ ਕੱਟਣ ਵਾਲਾ ਚੰਦਨ ਦੀ ਲੱਕੜ ਨੂੰ ਕੱਟਦਾ, ਉਹਨੂੰ ਜਾਲ ਕੇ ਉਹਦੇ ਕੋਲੇ ਬਣਾ ਬਣਾ ਕੇ ਵੇਚੀ ਜਾਂਦਾ ਹੈ। ਸਮਾਂ ਆਪਣੀ ਚਾਲ ਚੱਲਿਆ ਜਾਂਦਾ ਹੈ। ਜਿੰਨਾ ਵੀ ਚੰਦਨ ਦਾ ਬਾਗ ਬਾਦਸ਼ਾਹ ਨੇ ਦਿੱਤਾ ਸੀ, ਉਹ ਲੱਕੜਾਂ ਕੱਟਣ ਵਾਲੇ ਨੇ ਸਾਰਾ ਹੀ ਬਾਗ ਕੋਲੇ ਬਣਾ ਬਣਾ ਕੇ ਵੇਚ ਦਿੱਤਾ। ਆਖੋ ਸਤਨਾਮ ਇੱਕ ਦਿਨ ਕੀ ਹੋਇਆ, ਬਾਦਸ਼ਾਹ ਨੂੰ ਚੰਦਨ ਦੀ ਲੱਕੜ ਦੀ ਲੋੜ ਪੈ ਗਈ।
ਸ੍ਰੀ ਵਾਹਿਗੁਰੂ।
ਬਾਦਸ਼ਾਹ ਨੂੰ ਯਾਦ ਆ ਗਿਆ ਵੀ ਮੈਂ ਕਿਸੇ ਨੂੰ ਚੰਦਨ ਦੀ ਲੱਕੜ ਦਾ ਬਾਗ ਭੇਟਾ ਦਿੱਤਾ ਸੀ। ਆਪਣੇ ਸਿਪਾਹੀਆਂ ਨੂੰ ਬਾਦਸ਼ਾਹ ਕਹਿੰਦਾ ਹੈ, ਉਸ ਬੰਦੇ ਦੇ ਕੋਲ ਜਾ ਕੇ ਚੰਦਨ ਦੀ ਲੱਕੜ ਲੈ ਕੇ ਆਓ। ਉਹਦੇ ਕੋਲੋਂ ਇਦਾਂ ਲੱਕੜ ਨਹੀਂ ਲੈ ਕੇ ਆਉਣੀ, ਜਿੰਨੀ ਵੀ ਲੱਕੜ ਲੈ ਕੇ ਆਓਗੇ ਉਹਦੀ ਭੇਟਾ ਦੇ ਕੇ ਆਉਣੀ ਹੈ। ਤੇ ਹੁਣ ਬਾਦਸ਼ਾਹ ਦੇ ਸਿਪਾਹੀ ਚਲੇ ਗਏ, ਲੱਕੜਾਂ ਕੱਟਣ ਵਾਲੇ ਨੂੰ ਜਾ ਕੇ ਕਹਿੰਦੇ ਨੇ, ਸਾਨੂੰ ਬਾਦਸ਼ਾਹ ਨੇ ਭੇਜਿਆ, ਉਹਨਾਂ ਨੇ ਚੰਦਨ ਦੀ ਲੱਕੜ ਮੰਗਾਈ ਹੈ। ਆਖੋ ਸਤਨਾਮ ਤੇ ਹੁਣ ਲੱਕੜਾਂ ਕੱਟਣ ਵਾਲਾ ਕਹਿੰਦਾ ਵੀ ਮੈਂ ਤਾਂ ਲੱਕੜਾਂ ਨੂੰ, ਚੰਦਨ ਦੀ ਲੱਕੜ ਨੂੰ ਕੱਟ ਕੇ ਉਹਦੇ ਕੋਲੇ ਬਣਾ ਬਣਾ ਕੇ ਵੇਚ ਦਿੱਤਾ, ਹੁਣ ਤੇ ਚੰਦਨ ਦੀ ਲੱਕੜ ਹੈ ਨਹੀਂ।
ਸ੍ਰੀ ਵਾਹਿਗੁਰੂ।
ਤੇ ਜਦੋਂ ਬਾਦਸ਼ਾਹ ਦੇ ਸਿਪਾਹੀ ਵਾਪਸ ਮੁੜਨ ਲੱਗੇ ਐ, ਉਹ ਲੱਕੜਾਂ ਕੱਟਣ ਵਾਲੇ ਨੂੰ ਯਾਦ ਆ ਗਿਆ, ਉਹਨੇ ਚੰਦਨ ਦੀ ਲੱਕੜ ਦਾ ਦਸਤਾ ਕੁਹਾੜੇ ਦੇ ਵਿੱਚ ਪਾਇਆ ਹੋਇਆ। ਕੁਹਾੜੇ ਦੇ ਵਿੱਚੋਂ ਚੰਦਨ ਦੀ ਲੱਕੜ ਦਾ ਦਸਤਾ ਕੱਢ ਕੇ ਸਿਪਾਹੀਆਂ ਨੂੰ ਦੇ ਦਿੱਤਾ। ਤੇ ਹੁਣ ਸਿਪਾਹੀਆਂ ਨੇ ਬਦਲੇ ਦੇ ਵਿੱਚ ਬੜੀ ਮਾਇਆ ਦਿੱਤੀ ਹੈ, ਕਿਉਂਕਿ ਜਿਹੜੀ ਚੰਦਨ ਦੀ ਲੱਕੜ ਹੈ ਉਹ ਬੜੀ ਮਹਿੰਗੀ ਹੁੰਦੀ ਹੈ। ਚੰਦਨ ਦੀ ਲੱਕੜ ਦਾ ਛੋਟਾ ਜਿਹਾ ਟੁਕੜਾ ਵੀ ਬੜਾ ਮਹਿੰਗਾ ਮਿਲਦਾ ਹੈ। ਬਾਦਸ਼ਾਹ ਦੇ ਸਿਪਾਹੀਆਂ ਨੇ ਚੰਦਨ ਦੀ ਲੱਕੜ ਦੇ ਦਸਤੇ ਦੀ ਬੜੀ ਮਾਇਆ ਦਿੱਤੀ ਹੈ। ਤੇ ਹੁਣ ਲੱਕੜਾਂ ਕੱਟਣ ਵਾਲਾ ਵੇਖਦਾ ਇੰਨੀ ਮਾਇਆ, ਸਿਪਾਹੀਆਂ ਨੂੰ ਪੁੱਛਦਾ ਵੀ ਇੰਨੀ ਮਾਇਆ ਕਿਉਂ? ਸਿਪਾਹੀਆਂ ਨੇ ਜਵਾਬ ਦਿੱਤਾ, ਜਿਹੜੀ ਚੰਦਨ ਦੀ ਲੱਕੜ ਹੈ ਇਹ ਬੜੀ ਮਹਿੰਗੀ ਹੁੰਦੀ ਹੈ ਤੇ ਅਸੀਂ ਨੇ ਹੱਕ ਦਿੱਤਾ, ਜਿੰਨੀ ਤੈਨੂੰ ਮਾਇਆ ਦਿੱਤੀ ਹੈ ਇਸ ਲੱਕੜ ਦੀ ਇੰਨੀ ਓ ਕੀਮਤ ਹੈ। ਜਦੋਂ ਇੰਨਾ ਦੱਸਿਆ, ਲੱਕੜਾਂ ਕੱਟਣ ਵਾਲਾ ਬੜਾ ਹੀ ਪਛਤਾਉਂਦਾ ਹੈ, ਆਪਣੇ ਮੱਥੇ ਦੇ ਉੱਤੇ ਹੱਥ ਲਾਇਆ, ਐ ਮਨਾ, ਇਹ ਚੰਦਨ ਦੀ ਲੱਕੜ ਦੀ ਇੰਨੀ ਕੀਮਤ ਹੈ, ਮੈਨੂੰ ਤੇ ਪਤਾ ਹੀ ਨਹੀਂ ਸੀ, ਮੈਂ ਤਾਂ ਲੱਕੜ ਨੂੰ ਸਾਂਭਿਆ ਹੀ ਨਹੀਂ, ਮੈਂ ਤਾਂ ਚੰਦਨ ਦੇ ਬਾਗ ਨੂੰ ਕੋਲੇ ਬਣਾ ਬਣਾ ਕੇ ਵੇਚ ਦਿੱਤਾ। ਮੈਨੂੰ ਜੇ ਪਤਾ ਹੁੰਦਾ ਇਸ ਚੰਦਨ ਦੀ ਲੱਕੜ ਦੀ ਇੰਨੀ ਕੀਮਤ ਹੈ, ਇੰਨਾ ਮਹਿੰਗਾ ਚੰਦਨ ਹੈ, ਜੇ ਮੈਨੂੰ ਪਤਾ ਹੁੰਦਾ ਮੈਂ ਇਹਨੂੰ ਕੋਲੇ ਬਣਾ ਬਣਾ ਕੇ ਨਾ ਵੇਚਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੱਚੇ ਪਾਤਸ਼ਾਹ ਜੀ ਕਹਿੰਦੇ, ਬੰਦਿਆ, ਚੰਦਨ ਦੀ ਲੱਕੜ ਦੇ ਨਾਲੋਂ ਕਈ ਸੌ ਗੁਣਾ ਵੱਧ ਕੇ ਸਾਡੇ ਸਵਾਸ ਮਹਿੰਗੇ ਐ, ਸਾਡੇ ਸਵਾਸ ਮਹਿੰਗੇ ਐ। ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ, ਜੇ ਜਾਣਾ ਸੋ ਨੰਢੜਾ ਤਾਂ ਥੋੜਾ ਮਾਣ। ਇਹ ਸਵਾਸ ਬੜੇ ਮਹਿੰਗੇ ਨੇ, ਬੜੇ ਕੀਮਤੀ ਸਵਾਸ ਹੈ, ਇਹਨਾਂ ਸਵਾਸਾਂ ਨੂੰ ਸਾਂਭ ਲੈ। ਜੇ ਤੂੰ ਇਹਨਾਂ ਸਵਾਸਾਂ ਨੂੰ ਨਾ ਸਾਂਭਿਆ, ਇੱਕ ਦਿਨ ਐਸ ਜੀਵਨ ਨੇ ਸਾਡੇ ਹੱਥੋਂ ਛੁੱਟ ਜਾਣਾ, ਸਾਡੇ ਸਵਾਸਾਂ ਨੇ ਖਤਮ ਹੋ ਜਾਣਾ, ਉਦੋਂ ਸਾਨੂੰ ਸਵਾਸਾਂ ਦੀ ਕੀਮਤ ਦਾ ਪਤਾ ਲੱਗਣਾ। ਜਿਵੇਂ ਲੱਕੜਾਂ ਕੱਟਣ ਵਾਲਾ ਚੰਦਨ ਦਾ ਬਾਗ ਫੂਕਣ ਤੋਂ ਬਾਅਦ ਪਛਤਾਉਂਦਾ ਹੈ, ਇਦਾਂ ਹੀ ਕਿਤੇ ਸਾਨੂੰ ਵੀ ਪਛਤਾਉਣਾ ਨਾ ਪੈ ਜਾਏ। ਬੜਾ ਮਹਿੰਗਾ ਜੀਵਨ ਹੈ ਭਾਈ, ਆਪਣੇ ਜੀਵਨ ਨੂੰ ਸਾਂਭ ਲਓ, ਨਾਮ ਜਪੋ, ਬਾਣੀ ਪੜੋ, ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ।